ਦੇ ਨਾਲ ਗੱਲਬਾਤਾਂ ਜੀ ਕੀਤੀ ਹੈ ਸਰਕਾਰ ਨੇ ਇੱਕ ਮਹੱਭਚਲਾਈ ਆ ਜੁੱਧ ਨਸ਼ਿਆਂ ਨੂੰ ਪਰ ਜਿਹੜੇ ਬੰਦੇ ਸਰਕਾਰ ਦਾ ਸਹਿਯੋਗ ਕਰ ਰਹੇ ਨੇ ਦੱਸ ਰਹੇ ਨੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਕਿਸੇ ਦਾ ਨਾਂ ਜਨਤਕ ਨਹੀਂ ਕਰਾਂਗੇ ਸਾਨੂੰ ਇਸ ਨੰਬਰ ਤੇ ਫੋਨ ਕਰੋ ਵੀਡੀਓ ਪਾਓ ਅਸੀਂ ਬੰਦੇ ਫੜਨੇ ਆ ਸਰ ਨਾਲ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੋਪਾ ਤੇ ਸੀਸਨ ਪੰਮ ਇਹ ਬੰਦੇ ਲਗਾਤਾਰ ਸਮਾਜ ਲਈ ਲੜਦੇ ਆ ਰਹੇ ਨੇ ਇਹਨਾਂ ਦੇ ਉੱਤੇ ਚੈੱਕ ਕੇ ਐਨਡੀਪੀਐਸ ਤੇ ਪਾਸ ਕੋ ਐਕਟ ਦੇ ਇੱਕ ਪਰਚੇ 'ਚ ਦੋਨੇ ਬੰਦੇ ਨਾਮ ਲਿਸਟ ਕਰਦੇ ਉੱਥੋਂ ਦੇ ਐਸਪੀਐਚ ਨੇ ਕਿ ਬਾਲ ਬਾਲ ਫਿਰ ਸਿੰਗਲ ਸਿੰਗਲਾ ਜਿਹੜਾ ਮੂਕੇ ਲੱਗੇ ਹੋਏ ਐਸਪੀਐਚ ਹੈਡਕ quarters ਲੱਗੇ ਹੋਏ ਸੋ ਅਸੀਂ ਅੱਜ ਇਹ ਤਾਂ ਗੱਲ ਰੱਖੀ ਆ ਵੀ ਤੁਸੀਂ ਡਰਾਮਾ ਕੀ ਕਰ ਰਹੇ ਹੋ ਜਿਹੜੇ ਬੰਦੇ ਆਵਾਜ਼ ਫੁਲੰਦ ਕਰਦੇ ਆ ਉਹਨਾਂ ਨੂੰ ਤੁਸੀਂ ਦੱਬ ਰਹੇ ਹੋ ਜਿਵੇਂ ਕਿ ਮੇਰੇ ਉੱਤੇ ਤਰਨਤਾਰਨ ਦੇ ਵਿੱਚ 2 ਸਾਲ ਪਹਿਲਾਂ ਐਨਡੀਪੀਐਸ ਦਾ ਪਰਚਾ ਦਿੱਤਾ ਇਹ ਸਰਕਾਰ ਨੇ ਉਹ ਜਿਹੜਾ ਬੰਦਾ ਪਿਛਲੇ 15 ਸਾਲ ਤੋਂ ਲੜ ਰਿਹਾ ਨਸ਼ਾ ਖਲਾਫ ਉਹਦੇ ਉੱਤੇ ਪਾਚਾ ਐਨਡੀਪੀਐਸ ਦਾ ਜਿਹੜੇ ਮਨਦਰਪਾਲਸਨੋਂ ਬਾਬਰ ਗਿਆ ਨੇ ਉੱਥੋਂ ਦੇ ਐਮਐਲਏ ਨੂੰ ਜਨਤਕ ਕੀਤਾ ਲੋਕਾਂ ਲੈ ਕੇ ਵੀ ਇੱਕ ਐਮਐਲਏ ਮੋਗੀ ਵਾਲੀ ਏਸੀ ਲਾ ਕੇ ਹਸਪਤਾਲ ਦੇ ਘਰੇ ਰਹਿ ਗਈ ਉਹ ਬੰਦੇ ਨੂੰ ਅੱਜ ਜਿਹਨੂੰ 7 ਸਾਲ ਪਹਿਲਾਂ ਆਪਣੀ ਨੌਕਰੀ ਛੱਡਣੀ ਪੈਗੀ ਉਹਦੇ ਉੱਤੇ ਅੱਜ ਇਹਨਾਂ ਬੰਦੇ ਨੇ ਚੱਲ ਕੇ ਇੱਕ ਐਨਡੀਪਸ ਦੇ ਪਰਚੇ ਜਿਹਨੂੰ ਨਾਮਜ਼ਦ ਕਰਤਾ ਸੋ ਅਸੀਂ ਅੱਜ ਇਹ ਇਕੱਠੇ ਹੋ ਕੇ ਲਾਹ ਕੀਤਾ ਵੀ ਭਾਂਸਿਆਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ ਕੋਈ ਕਸਰ ਨਾ ਰਹੀਂ ਸਾਨੂੰ ਫੜਦਾ ਸਾਡੇ ਟੀਮ ਦੇ ਬੰਦਿਆਂ ਨੂੰ ਫੜਦਾ ਜਿਉ ਜਿਉਂ ਹੋਰ ਫੜਨਾ ਕਿ ਬਦੂ ਲੱਗੇ ਹੋਇਆ ਕਿਸਾਨਾਂ ਵਾਲਾ ਤੂੰ ਸਾਰਾ ਤੈਸ਼ ਨਸ਼ ਕੀਤਾ ਨੂੰ ਧਰਨਾ ਚਿਕਾਇਆ ਉੱਥੇ ਟਰਾਲੀਆਂ ਚੋਰੀ ਛੋੜੇ ਪੁਲਿਸ ਮਹਿਕਮੇ ਨੇ ਕੀਤੀਆਂ ਟਰਾਲੀਆਂ ਚੋਰੀ ਛੋੜੇ ਦਰਲਾਲ ਸਿੰਘ ਘਨੌਰ ਐਮਐਲਏ ਦੇ ਬੰਦਿਆਂ ਨੇ ਕੀਤੀਆਂ ਉਹਨੇ ਕਰਾਈਆਂ ਜੋ ਨੁਕਸਾਨ ਤੁਸੀਂ ਕੀਤਾ ਉੱਥੇ ਲੋਕਾਂ ਦਾ ਤੂੰ ਲੱਗਿਆ ਹੋਇਆ ਕੁਚਲਦੇ ਉੱਤੇ ਲੋਕ ਲਹਿਰਾਂ ਨੂੰ ਲੋਕਾਂ ਨੂੰ ਲੋਕ ਆਵਾਜ਼ਾਂ ਨੂੰ ਇਹ ਬਹੁਤਾ ਸਮਝ ਨਹੀਂ ਹੁੰਦਾ ਤੇਰੇ ਤੇ ਹੰਕਾਰ ਬੋਲਦਾ ਜਿਵੇਂ ਇਹਨਾਂ ਨੇ ਇੱਕ ਐਮਐਲਏ ਮੰਤਰੀਆ ਰੋੜਾ ਮਰੋੜਾ ਵੀ ਕਹਿ ਰਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਤਰ੍ਹਾਂ ਦੀਆਂ ਗੱਲਾਂ ਬਰਦਾਸ਼ਤ ਭਾਵ ਕੀ ਵੀ ਕੋਈ ਆਵਾਜ਼ ਜਿਹੜੀ ਸਾਡੇ ਖਿਲਾਫ ਸਾਡੀਆਂ ਨੀਤੀਆਂ ਖਿਲਾਫ ਆਵਾਜ਼ ਉੱਠੂਗੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਬਰਦਾਸ਼ਤ ਪੰਜਾਬ ਵੀ ਨਹੀਂ ਕਰਦਾ ਪੰਜਾਬ ਦੇ ਲੋਕ ਵੀ ਇਹਦੇ ਗਾਇ ਗੁਜਰੇ ਨਹੀਂ ਕੋਈ ਦਰ ਨਹੀਂ ਹੈ ਕਿ ਤੁਸੀਂ ਜਿਵੇਂ ਮਰਜ਼ੀ ਡੰਡੇ ਜੋਰ ਤੇ ਦੱਬ ਦੋਗੇ ਪੁਲਿਸ ਸਟੇਟ ਬਣਾਤੀ ਇਹਨਾਂ ਨੇ ਪੰਜਾਬ ਨੂੰ ਸ਼ਰਿਆਂ ਪੁਲਿਸ ਦੀ ਗੁੰਡਾਗਰਦੀ ਆਪਾਂ ਨੂੰ ਚਾਸ਼ਪਰੇ ਦਿਖ ਰਹੀ ਹੈ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਡਟ ਕੇ ਇਹਨਾਂ ਦੇ ਜ਼ਬਰਦਸਤ ਵਿਰੋਧ ਕਰੋ ਲਖਾ ਜੀ ਕਿਸ ਮੇਲੇ ਦੇ ਉਸ ਨੂੰ ਜ਼ਿਕਰ ਕਰ ਰਹੇ ਕੀ ਮੇਲਾ ਹੈ ਉਹ ਹਾਂ ਅਗਲਾ ਅਸੀਂ ਜਿਹੜਾ ਰੱਖਿਆ ਸੀਗਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀਗੀ ਰਾਣੀ ਦੀ ਗੱਲ ਆ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਸਤਾਂ ਦਿਹਾੜੇ ਮੇਲੇ ਲੱਗਦੇ ਨੇ ਉਹ ਧਰਤੀਆਂ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ ਕਿੱਡੇ ਸਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਘਟਾਰੂ ਜੱੱਕ ਵਰਗੇ ਪਹਿਲਾਂ ਹੀ ਉਹ ਹੋਏਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਨੂੰ ਟੈਂਪੂਆਂ ਦੇ ਮੇਲੇ ਕਰਾਉਣੇ ਆ ਪੁਰਕਸ ਸੁਰਮੈਨ ਮੇਲਾ ਦਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਲਾਂਖ ਕੀਤਾ ਵੀ ਪੰਜਾਬ ਦੀ ਧਰਤੀ ਉਤੇ ਕਿਸੇ ਵੀ ਜਿਹਰੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕੇ ਸੋਨੂ ਕੀ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਨਹੀਂ ਹੋਣਾ ਯਾਰ ਸਾਡੇ ਜਵਾਬ ਨੂੰ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਨਾ ਲੈਣਗੇ ਟੈਂਪੂ ਨੂੰ ਸਿੱਧ ਲੈਣਗੇ ਲਖਾ ਟੈਂਪੂ ਨੂੰ ਕੀ ਭਾਵੇਂ ਇੱਥੇ ਤੁਹਾਡਾ ਗੇਹ ਕਹਿੰਦੇ ਜਿਹਨੂੰ ਤੁਸੀਂ ਉਹਦੇ ਜਿਗਾਹ ਜਿਹੜੇ ਉਹਨੂੰ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਜਿਵੇਂ ਕੀ ਕੀ ਸਟੇਟ ਹੈ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚੇ ਜਿ ਲਾ ਜਾ ਰਹੇ ਆ ਗੱਲ ਅਸੀਂ ਆਨਲਾਈਨ ਦੱਸਣਾ ਜੇ ਵੀ ਸਨਾਰਚ ਮਿੱਡਾਂਗੇ ਵੀ ਜੇ ਤੁਸੀਂ ਆ ਕੋਈ ਇਹਦਾ ਮੇਲਾ ਮੂਲਾ ਪੰਜਾਬ ਦੇ ਧਰਤ ਤੇ ਕਰਾਉਣੀ ਜਿਆ ਕੀਤੀ ਹੈ ਕਿਹੜੀ ਜੱਥੇਬੰਦੀ ਸ਼ਾਮਲ ਹੋਣਗੇ ਸਾਰਾ ਪੰਜਾਬ ਸ਼ਾਮਲ ਆਏ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮਾਲਾ ਮੇਰੇ ਕੋਲ ਪੂਰਾ ਜਵਾਬ ਨਹੀਂ ਹੈ ਮੇਰੇ ਜਵਾਬ ਦੇ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਰ ਨੂੰ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਵੀ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਰ ਜਾ ਰਹੇ ਹੋ ਸਾਡੇ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਕੁੱਤਾ ਪੇਲਾ ਕਰਨਾ ਕੋਈ ਪੁੱਠਾ ਅੱਧਾ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਸ਼ੱਕ ਕੇ ਬਸੇਰੇ ਪਹ ਲੱਕ ਕੇ ਤੁਸੀਂ ਵੀ ਕਰ ਲੋ ਇਹ ਜਨਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋਈ ਸੀਮਤਾਈਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜਜੋਗੇ ਅਸੀਂ ਵੀ ਮੇਰੀ ਜਾਦੀ ਹੈ ਜੀ ਇਹ ਐ ਨਹੀਂ ਜਾਦੀ ਆਉਂਦੀ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਰਾਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲੱਗ ਲੁਗੂ ਹਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇਹ ਕੋਈ ਵਜ ਤੇ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦਾ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮੱਗਲਰ ਆ ਉਹ ਫੜ ਲਿਆ ਇਹਨਾਂ ਦਾ ਫਿਰ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੇ ਫੜਦੀ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹ ਜਾਂਚ ਹੋਣੀ ਚਾਹੀਦੀ ਹੈ ਕਿੰਨੇ ਤਾਰਾ ਆਈਪੀਐਸ ਅਧਿਕਾਰੀਆਂ ਨਾਲ ਜੁੜਦੇ ਨੇ ਪਰ ਮਗਰ ਜਿਹਦੇ ਨਾਲ ਵੀ ਤਾਰਾ ਜੁੜਦੇ ਆ ਇਹਦੀ ਜਾਂਚ ਹੋਵੇ ਦੀ ਪੜਤਾਲ ਹੋਵੇ ਕੋਈ ਨਹੀਂ ਸਹੀ ਜਾਂਚ ਹੋਵੇ ਕੋਈ ਸੈੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਜਿਹੜੇ ਸ਼ਾਮਲ ਆ ਫੜ ਕੇ ਅੰਦਰ ਦਿਓ ਪਰ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕੋਲ ਢਾਉਂਦੇ ਫਿਰਦੇ ਆ ਠੀਕ ਹੈ ਦੇਖੋ ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ ਬੀ ਪ੍ਰੈਕਟੀਕਲ ਪ੍ਰੈਕਟੀਕਲ ਕੀ ਹੈ ਸਭ ਤੋਂ ਦੁੱਖ ਦੀ ਔਰ ਸ਼ਰਮ ਦੀ ਗੱਲ ਕੀ ਹੈ ਕਿ ਸਾਡੇ ਹਰ ਇੱਕ ਬੰਦੇ ਨੂੰ ਕਲੀਅਰ ਹੁੰਦਾ ਹੈ ਹਰ ਬੰਦੇ ਨੂੰ ਕਲੀਅਰ ਹੈ ਕਿ ਕੌਣ ਨਸ਼ਾ ਵੇਚ ਰਿਹਾ ਹੈ ਕੌਣ ਨਸ਼ਾ ਖਰੀਦ ਰਿਹਾ ਹੈ ਜਾਂ ਕੌਣ ਉਹਨੂੰ ਵੇਚਣ ਲਈ ਭੇਜ ਰਿਹਾ ਹੈ ਪਿੰਡ ਦੇ ਕਿਸੇ ਬੱਚੇ ਨੂੰ ਪੁੱਛ ਲੋ ਸ਼ਹਿਰ ਦੇ ਕਿਸੇ ਬੱਚੇ ਨੂੰ ਪੁੱਛ ਲੋ ਇਹ ਕਲੀਅਰ ਹੁੰਦੀ ਹੈ ਗੱਲ ਤੇ ਜੇ ਇਹ ਕਲੀਅਰ ਹੈ ਤਾਂ ਕੀ ਉਸ ਪੁਲਿਸ ਵਾਲੇ ਇੰਸਪੈਕਟਰ ਨੂੰ ਥਾਣੇਦਾਰ ਨੂੰ ਜੋ ਐਸਐਚਓ ਹੁੰਦਾ ਥਾਣੇ ਦਾ ਜਾਂ ਐਸਐਸਪੀ ਨੂੰ ਕੋ ਪਤਾ ਨਹੀਂਗਾ ਪਤਾ ਹੈ ਤੇ ਕੀ ਅਸੀਂ ਉਹਦੀ ਜ਼ਿੰਮੇਵਾਰੀ ਤੈਅ ਨਹੀਂ ਕਰਾਂਗੇ بس ਅਸੀਂ ਇੰਨੀ ਗੱਲ ਕਹਿ ਰਹੇ ਕਿ ਪਲੀਜ਼ ਇਹਨਾਂ ਦੀ ਜ਼ਿੰਮੇਵਾਰੀ ਤਾਇ ਕਰ ਦਿਓ ਮੈਂ ਤੁਹਾਨੂੰ ਲਿਖ ਕੇ ਆਣਾ ਇੱਕ ਮਹੀਨੇ 'ਚ ਫਰਕ ਆ ਜਾਊਗਾ